ਲਓ, ਉਹ ਤੁਹਾਡਾ ਭਲਾ ਹੋ ਜੇ।
ਹਾਲੇ ਹੋਰ ਦਿਖਾਵਾਂਗਾ, ਉਧਰ ਗਈ। ਲੈ।
ਫਿਰ ਨਹੀਂ ਆਉਂਦੀਆਂ, ਫਿਰ ਹੋਰ ਦੇਖਾਂਗੇ ਘਰ ਕੋਈ।
ਕਿਵੇਂ ਆ? ਹਾਂ ਹਾਂ, ਛੋੜੂਗਾ ਨਾ ਪੂਰਾ ਕਾਇਮ ਆ। ਇਹਦੀ ਵੀ ਪਾਲੀ ਵੀ ਆ ਜੀਰੀ। ਇਹਨੂੰ ਭਰਾਵੋ 15 ਕਿੱਲੇ ਆਪਾਂ ਇਹਨੂੰ ਪਿੰਡ ਵਾਲੇ ਇਹਨੂੰ ਸੰਭਾਏ ਵੇ ਸੀਗੇ, ਸਾਰੀ ਦੇਖ ਰੇਖ ਇਹਨੇ ਕਰੀ ਆ। ਫਿਰ ਅੱਜ ਵੱਢ ਲਿਆ ਹੈਂ? ਹਾਂ, ਜੀਰੀ ਤੇਰੀ ਐਨ ਵਧੀਆ ਭਰਾਵੋ, ਇਹਨੂੰ ਸੰਭਾਏ ਵੇ ਤੇ ਇਹਨੇ ਮੈਨੂੰ ਲੱਗਦਾ ਸਾਰਿਆਂ ਨਾਲੋਂ ਵੱਧ ਝਾੜ ਇਹੀ ਕੱਢੂਗਾ। ਤੇ ਗਵਿੰਦੇ ਨੂੰ ਉਧਰਲਾ ਫਲਾਈ ਵਾਲਾ ਟੱਕ, ਦੂਜਾ ਟੱਕ ਉਹਨੂੰ ਸੰਭਾਇਆ ਵਾ ਸੀਗਾ, ਤੀਜਾ ਦੂਏ ਬਈ। ਕਿਸਾਨ ਵੀਰੋ ਸਤਿ ਸ਼੍ਰੀ ਅਕਾਲ, ਅੱਜ ਦੇ ਵਲੌਗ ਤੁਹਾਡਾ ਸਵਾਗਤ ਆ। ਤੇ ਅੱਜ ਬਾਈ ਤੁਹਾਨੂੰ 26 ਜੀਰੀ ਬਾਰੇ ਜਾਣਕਾਰੀ ਦਿੰਦੇ ਆ। ਆਪਾਂ ਅੱਜ ਵੱਢ ਰਹੇ ਹਾਂ 26 ਜੀਰੀ। ਤੇ ਆਹ ਤੁਸੀਂ ਹਲਦੀ ਰੋਗ ਚੈੱਕ ਕਰ ਸਕਦੇ ਹੋ, ਬਾਅਦ 'ਚੋਂ ਤੁਹਾਨੂੰ ਮਸ਼ੀਨ ਦੇ ਮੂਹਰੇ ਵੀ ਦਿਖਾਉਣਾ। ਹਲਦੀ ਵੀ ਇਹਦੇ 'ਚ ਆ ਗਈ, ਨਹੀਂ ਜੀਰੀ ਪੀਲੀ ਪੀਲੀ ਕਰ ਦਿੰਦੀ ਆ ਇਹ, ਮਤਲਬ ਮਸਟਰਡ ਜਿਹੇ ਕਲਰ ਦੀ ਹੋ ਜਾਂਦੀ ਆ। ਪਰ ਜੀਰੀ ਤੁਸੀਂ ਦੇਖ ਸਕਦੇ ਹੋ ਸਾਫ਼ ਹੋਊਗੀ, ਕਿਉਂਕਿ ਆਪਾਂ ਵੀਰੇ ਦੁਪਹਿਰ 'ਚ ਪੂਰੇ ਸਿਖਰ ਦੁਪਹਿਰੇ ਵੱਢ ਰਹੇ ਸੀਗੇ 1 ਵਜੇ, ਤੇ ਹਲਦੀ ਮਸ਼ੀਨ ਦੇ ਨਾਲੇ ਝੜ ਜਾਂਦੀ ਆ। ਤਾਂ ਜਿਹੜੀ ਜੀਰੀ ਨੂੰ ਹਲਦੀ ਪਈ ਵੀ ਹੁੰਦੀ ਆ, ਉਹ ਤਾਂ ਆਪਾਂ ਦੁਪਹਿਰੀ ਵੱਢ ਲੈਂਦੇ ਹੁੰਦੇ ਆ। ਆਪਣੇ ਮਤਲਬ 3 ਕਿੱਲਿਆਂ ਦੇ ਵਿੱਚ ਹਲਦੀ ਸੀਗੀ। ਤੇ ਆਹ ਤੁਸੀਂ ਦੇਖ ਸਕਦੇ ਹੋ ਹਲਦੀ ਕਿਤੇ ਹੀ ਗਈ, ਮਸ਼ੀਨ ਨੇ ਸਾਫ਼ ਸੁਥਰੀ ਕੱਢਤੀ ਜੀਰੀ, ਕਿਉਂਕਿ ਉੱਡ ਜਾਂਦੀ ਆ ਦੁਪਹਿਰ ਦੁਪਹਿਰ 'ਚ ਉੱਡ ਜਾਂਦੀ ਆ। ਬਾਕੀ ਜਿਹੜੀ ਆ ਮਾੜੀ ਮੋਟੀ ਆ ਮੰਡੀ 'ਚ ਜਾ ਕੇ ਪੱਖੇ ਨਾਲ ਹੋ ਜੂਗੀ। ਤੇ ਭਰਾਵੋ ਇਹ ਜੁਲਾਈ ਮਹੀਨੇ ਦੇ ਆਪਣਾ 12-13 ਤਰੀਕ ਨੂੰ ਜੀਰੀ ਲੱਗੀ ਵੀ ਸੀਗੀ, ਤੇ ਜੀਰੀ ਵੀ ਸਹੀ ਆ, ਮੋਇਸਚਰ ਵੀ ਇਹਦਾ ਸਹੀ ਆਊਗਾ ਕਿਉਂਕਿ ਜੀਰੀ ਸੁੱਕ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਦਾਣਾ ਵੀ ਐਨ ਵਧੀਆ ਮੋਟਾਈ ਦੇ ਵਿੱਚ ਦਾਣਾ, ਵਜਨ ਵੀ ਹੈਗਾ ਜੀਰੀ 'ਚ। ਹੋਰ ਜੀਰੀਆਂ ਨਾਲੋਂ ਜਿਵੇਂ ਆਪਾਂ ਸੁਪਰੀਮ 110 ਲਈ ਸੀਗੀ, ਤੇ ਉਹ ਸੁਪਰੀਮ 110 ਉਹ ਵੀ ਹਲੇ ਅੰਦਰ ਭਰੀਆਂ ਖੜੀਆਂ ਟਰਾਲੀਆਂ, ਉਧਰ ਸਾਹਮਣੇ ਆਪਣੇ ਵਿਹੜੇ ਦੇ ਵਿੱਚ ਉਹ ਵੀ ਭਰੀਆਂ ਖੜੀਆਂ ਨੇ। ਤੇ ਹੁਣ ਆਪਾਂ 26 ਜੀਰੀ ਵੱਢ ਰਹੇ ਹਾਂ। ਇਹ 26 ਜੀਰੀਆਂ ਦਾ ਆਪਾਂ 4 ਟਰਾਲੀਆਂ ਲੈ ਦੀਆਂ ਭਰ ਲਈਆਂ ਸੀਗੀਆਂ, ਤੇ ਅੱਜ ਆ ਪਿੰਡ ਦੇ ਨਿਆਈ ਦੇ ਵਿੱਚ ਵੱਢ ਰਹੇ ਸੀਗੇ। ਉਹ ਵੀ 26 ਜੀਰੀ ਦੀ ਭਰੀ ਪਈ ਆ 12 6.5 ਆ ਵੀ 12 6.5 ਆ। ਤਾਂ ਤੁਸੀਂ ਕਪੈਨ ਤੇ ਵੀ ਦੇਖ ਸਕਦੇ ਹੋ ਹਲਦੀ ਉੱਡ ਰਹੀ ਆ, ਕਿਵੇਂ ਉੱਡ ਰਹੀ ਆ। ਤੇ ਆਪਾਂ ਇਹਦੇ ਪਰ ਭਾਈ ਸਪਰੇਅ ਵੀ ਕਰਤੀ ਸੀਗੀ, ਉਹ ਤੁਸੀਂ ਆਪਣੇ ਚੈਨਲ ਤੇ ਸਾਰੀਆਂ ਵੀਡੀਓ ਪਾਈਆਂ ਵੀ ਨੇ, ਕਿਹੜੀ ਕਿਹੜੀ ਆਪਾਂ ਹਲਦੀ ਤੋਂ ਸਪਰੇਅ ਕਰੀ ਆ, ਢੇਡਾ ਪੁੰਡੀ ਤੋਂ ਕਰੀ ਆ, ਗੋਭ ਸੁੰਡੀ ਤੋਂ ਕਰੀ ਆ, ਉਹ ਸਾਰੇ ਵਲੌਗ ਆਪਣੇ ਚੈਨਲ ਪਰ ਪਾਏ ਹੋਏ ਨੇ, ਤਾਂ ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਬਾਕੀ ਹੋਰ ਕਿਵੇਂ ਲੱਗਦੀਆਂ ਤੁਹਾਨੂੰ ਸਾਡੀਆਂ ਵੀਡੀਓ ਉਹ ਵੀ ਦੱਸ ਸਕਦੇ ਹੋ, ਚੈਨਲ 'ਚ ਕਰ ਲਿਓ ਸਬਸਕ੍ਰਾਈਬ। ਤੇ ਬਾਬਿਓ ਅੱਜ ਵੱਢ ਰਹੇ ਹਾਂ 26 ਜੀਰੀ, ਤੇ ਨਿਕਾਲ ਵੀ 26 ਜੀਰੀ ਦਾ ਮੈਨੂੰ ਲੱਗਦਾ 6.5 ਪਲੱਸ ਜਾਊਗੀ, ਕਿਉਂਕਿ ਝਾੜ ਜੀਰੀ ਦਾ ਦੱਸ ਰਿਹਾ ਵੀ ਵਧੀਆ ਐਤਕੀ। ਕਈ ਭਰਾ ਪੁੱਛਦੇ ਹੁੰਦੇ ਆ ਵੀ 26 ਦਾ ਕੀ ਝਾੜ ਆ ਬਾਈ। ਆਪਾਂ ਸੁਪਰੀਮ ਪਹਿਲਾਂ ਵੱਢੀ ਸੀਗੀ, ਸੁਪਰੀਮ ਦਾ ਤਾਂ ਨਿਕੜਿਆ ਤਕਰੀਬਨ ਉਹੀ 6 ਕੁਆਂਟਲ ਦੇ ਏੜ ਗੇੜ 'ਚ ਨਿਕਲਿਆ, 6 ਕੁਆਂਟਲ, ਕੋਈ 6.25 ਦੀ ਵੀ ਹੋਊਗੀ, 6 ਦੀ ਵੀ ਹੋਊਗੀ, ਤੇ ਬਾਕੀ ਘੱਟ ਵੀ ਗਈ 6 ਤੋਂ। ਬਾਕੀ ਕਲਰ ਦੇ ਹਿਸਾਬ ਨਾਲ ਆ ਜਾਂਦਾ, ਬਾਕੀ ਜ਼ਮੀਨ ਦੇ ਹਿਸਾਬ ਨਾਲ ਆ ਜਾਂਦਾ ਵੀ ਆਪਾਂ ਕਿਹੜੀ ਜ਼ਮੀਨ 'ਚ ਆਪਾਂ ਨੂੰ, ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਹੁੰਦੀ ਆ ਵੀ ਕਿਹੜੀ ਵੈਰਾਈਟੀ ਕਿਹੜੀ ਜ਼ਮੀਨ 'ਚ, ਡਾਕਰ 'ਚ ਲੈਦੀ ਆ, ਰੇਤੇ 'ਚ ਲੈਦੀ ਆ। 26 ਆਪਾਂ ਕਿਤੇ ਵੀ ਲਾ ਸਕਦੇ ਹਾਂ, ਚਾਹੇ ਡਾਕਰ 'ਚ ਲਾ ਦਿਓ, ਚਾਹੇ ਰੇਤਲੀ 'ਚ ਲਾ ਦਿਓ, ਕੋਈ ਚੱਕਰ ਨਹੀਂ ਹੈਗਾ।
ਤੇ ਆਪਾਂ ਕੱਲਰ ਵਾਲੇ ਪਾਸੇ ਆਪਣੇ ਹੈਗੇ ਨੇ 7-8 ਕਿੱਲੇ ਕੱਲਰ ਵਾਲੀ ਜ਼ਮੀਨ ਦੇ ਆ ਜਾਂਦੇ ਨੇ। ਉਹਦੇ ਵਿੱਚ ਆਪਣਾ ਥੋੜ੍ਹਾ ਜਿਹਾ ਸੁਪਰੀਮ 110 ਦਬ ਗਈ ਸੀਗੀ। ਉਹਦੇ ਵਿੱਚ ਗਾਹਾਂ ਨੂੰ ਆਪਾਂ 26 26 ਲਾਵਾਂਗੇ ਜਾਂ ਪੰਜਾਬ 01 ਬੀਜ ਆ, ਉਹ ਵਧੀਆ। ਉਹ ਭਰਾਵੋ ਹਲੇ ਆਪਾਂ ਪਰਸੋਂ ਨੂੰ ਵੱਢਾਂਗੇ, ਉਹ ਤੁਹਾਨੂੰ ਆਪਾਂ ਚੈਨਲ ਦੇ ਵਿੱਚ ਦੱਸਾਂਗੇ। ਭਰਾਵੋ ਇੱਧਰ ਦੇਖ ਸਕਦੇ ਹੋ ਤੁਸੀਂ 26 ਜੀਰੀ ਨੂੰ ਹਲਦੀ ਹੈ ਜੀ। ਹਾਂ ਹਾਂ, ਦਾਣੇ ਪਹਿਲਾਂ ਪਾ ਦਾਂਗੇ। ਆਹ ਦੇਖੋ ਭਰਾਵੋ ਹਲਦੀ, ਇਹਨੂੰ ਹਲਦੀ ਪਈ ਵੀ ਆ, ਇੰਨੀ ਨਹੀਂ ਹੈਗੀ, ਮਤਲਬ ਹੈਗੀ ਠੀਕ ਠੀਕ ਆ, ਪਰ ਆ ਕਪੈਨ ਦੇ ਮੂਹਰੇ ਜਿਹੜੀ ਉਹ ਹੈਗੀ ਸੀਗੀ ਉਹ ਉੜ ਵੀ ਰਹੀ ਆ। ਬਹੁਤ ਹੱਦ ਤੱਕ ਜੀਰੀ ਦੀ ਸਫਾਈ ਵੀ ਆ ਰਹੀ ਆ ਤੇ ਹਲਦੀ ਉੜੀ ਵੀ ਜਾ ਰਹੀ ਆ, ਕਿਉਂਕਿ ਦੁਪਹਿਰ ਦਾ ਟਾਈਮ ਆ। ਤੇ ਚੱਲ ਰਹੀ ਆ ਮਸ਼ੀਨ ਪੂਰੇ ਜੋਰਾਂ ਸ਼ੋਰਾਂ ਨਾਲ। ਪਰਮਾਤਮਾ ਦੀ ਬਹੁਤ ਮਿਹਰ ਆ, ਆਪਣਾ ਝਾੜ ਵੀ ਵਧੀਆ ਆ ਰਿਹਾ ਨਿਕਲ ਕੇ। ਲੋ ਵੀ ਜੱਟੋ, ਆਪਣੀਆਂ ਅੱਜ ਭਰ ਲੀਆਂ ਆਪਾਂ ਤਿੰਨ ਟਰਾਲੀਆਂ ਤੇ ਉਧਰਲੇ ਪਾਸੇ ਖੜੀ ਆ Ford 3600, ਇੱਕ ਇੱਧਰ Ford 3600 ਖੜਾ ਬਲੈਤੀ। ਤੇ 26 ਜੀਰੀਆਂ ਭਰਾਵੋ ਆਪਾਂ ਦੋ ਟਰਾਲੀਆਂ ਭਰ ਲੀਆਂ। ਇਹਦੇ 'ਚ ਹਲਦੀ ਤੁਸੀਂ ਦੇਖ ਸਕਦੇ ਹੋ ਮਸ਼ੀਨ ਦੇ ਮੂਹਰੇ ਕਿਵੇਂ ਉੱਡ ਰਹੀ ਆ। ਤੇ ਝਾੜ ਪੱਖੋਂ ਕੋਈ ਕਮੀ ਨਹੀਂ ਹੈਗੀ, ਬਸ ਹਲਦੀ ਨੇ ਉਹ ਵੀ ਦੁਪਹਿਰ ਦੇ ਸਮੇਂ 'ਚ ਆਪਾਂ ਵੱਢ ਰਹੇ ਸੀਗੇ ਤਾਂ ਹਲਦੀ ਵੀ ਉੱਡ ਚੁੱਕੀ ਆ ਬਹੁਤ ਹੱਦ ਤੱਕ। ਤੇ ਬਾਕੀ ਹੁਣ ਦੇਖਦੇ ਆਪਾਂ ਦੀਵਾਲੀ ਮਨਾਉਂਦੇ ਆ, ਜਾਂ ਦੀਵਾਲੀ ਦਾ ਤਿਉਹਾਰ ਆ, ਖੁਸ਼ੀਆਂ ਭਰਿਆ ਤਿਉਹਾਰ ਆਇਆ। ਤੇ ਆਪਾਂ ਹੁਣ ਇਸ ਤੋਂ ਬਾਅਦ 3 ਵਜੇ, ਜੋ ਕਿ ਸਮਾਂ 3 ਵਜੇ ਦਾ ਹੋ ਚੁੱਕਿਆ, ਇਸ ਤੋਂ ਬਾਅਦ ਆਪਾਂ ਮਨਾਵਾਂਗੇ ਦੀਵਾਲੀ ਤੇ ਰਾਤ ਨੂੰ ਚਲਾਉਂਦੇ ਆ ਪਟਾਕੇ ਪਟੂਕੇ। ਤੇ ਬਾਕੀ ਚੈਨਲ ਨੂੰ ਕਰ ਲਿਓ ਬਾਬਿਓ ਸਬਸਕ੍ਰਾਈਬ। ਤੁਹਾਨੂੰ ਵੀਡੀਓ ਕਿਵੇਂ ਲੱਗਦੀਆਂ ਉਹ ਵੀ ਕਮੈਂਟਾਂ 'ਚ ਦੱਸ ਦਿਆ ਕਰੋ, ਬਲੌਗ ਕਿਵੇਂ ਲੱਗਦੇ ਆ। ਤੇ ਬਾਕੀ ਸਾਰੇ ਸੀਜ਼ਨ ਦੀਆਂ ਆਪਾਂ ਹੋਰ ਹੁਣ ਇਸ ਤੋਂ ਬਾਅਦ ਪੰਜਾਬ 01 ਬੀਜ ਵੱਢਾਂਗੇ। ਉਹ ਭਰਾਵੋ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਿਵੇਂ ਆ। ਉਹਦੇ ਆਪਾਂ ਚੈਨਲ ਤੇ ਵੀਡੀਓ ਵੀ ਪਾਈ ਵੀ ਆ ਪੰਜਾਬ 01 ਦਾ, ਕਹਿੰਦੇ ਵੀ ਝਾੜ ਤਾਂ ਹੈਗਾ ਬਥੇਰਾ। ਭਰਾਵੋ ਅੱਜ ਦਾ 26 ਜੀਰੀ ਦਾ ਹੋ ਗਿਆ ਸਫਾਇਆ ਤੇ ਬਾ ਹੁਣ ਆਪਣਾ 26 ਜੀਰੀ ਦਾ ਨਿਬੜ ਗਿਆ ਕੰਮ ਤੇ ਨਜ਼ਾਰਾ ਆ ਗਿਆ ਪੂਰਾ। ਅੱਜ ਦੀਵਾਲੀ ਦਾ ਤਿਉਹਾਰ ਆ। ਲੋ ਵੀ ਜੱਟੋ, ਉਹ ਟਰਾਲੀ ਸੀਗੀ ਓਵਰਲੋਡ, ਉਹ ਆਪਾਂ ਨੂੰ ਲੈ ਕੇ ਪਰਾਂ ਨੂੰ ਲੈ ਕੇ ਜਾਣੀ ਪੈਣੀ ਸੀਗੀ ਕਿਉਂਕਿ ਇੱਧਰ ਢਾਲ ਬਹੁਤ ਆ। ਆਹ ਟਰਾਲੀ ਆਪਣਾ 3600, ਇਹ ਇੱਧਰਲੇ ਪਾਸੇ ਤੋਂ ਵਗ ਜੂਗਾ ਕਿਉਂਕਿ ਉੱਥੇ ਤੁਹਾਨੂੰ ਚੜ੍ਹਾਈ ਬਹੁਤ ਆ। ਉੱਥੇ ਤੁਹਾਨੂੰ ਦਿਖਾਉਣਾ ਚੜ੍ਹਾਈ ਵੀ ਕਿੰਨੀ ਗਾ। ਉੱਥੋਂ ਟਰਾਲੀ ਚਾੜਨੀ ਨਹੀਂ ਸੀਗੀ ਉਹਨੇ, ਤਾਂ ਹੁਣ ਇਹਨੂੰ ਆਪਾਂ ਆਹ ਟਰਾਲੀ ਇੱਧਰੋਂ ਲੈ ਜਾਂਗੇ ਤੇ ਉਹ ਦੂਜੀ ਪਰਾਂ ਤੋਂ ਉੱਥੇ ਢਾਲ ਘੱਟ ਆ, ਉੱਧਰਲੇ ਪਾਸਿਓਂ ਲੈ ਜੂਗਾ। ਮੂਹਰੇ ਟਰੈਕਟਰ ਦੇ।
ਨਹੀਂ, ਚੱਲ ਪਰਾਂ।
ਉਹ ਬਹਿ ਜਾ। ਆਉਣ ਦੇ। ਜਾ ਮੇਰੇ ਯਾਰ। ਚਲੋ 26 ਜੀਰੀ ਗਈ ਵੱਢੀ ਤੇ ਟਰਾਲੀਆਂ ਵੀ ਖੜ ਗਈਆਂ। ਉੱਕੇ ਤਾਂ ਸਾਡੇ ਬੰਦੇ।
ਲਓ ਵੀ ਜਦੋਂ ਸਵੇਰੇ ਸਵੇਰੇ ਟਰਾਲੀਆਂ ਦਿੱਤੀਆਂ ਹੱਕ ਮੰਡੀ ਨੂੰ, ਤੇ ਸਮਾਂ ਜੋ ਕਿ 5 ਵਜੇ ਦਾ ਹੋ ਰਿਹਾ, ਨਾਲ ਨਿਤਨੇਮ ਚੱਲ ਰਿਹਾ। ਹਾਂ ਜੀ ਹਾਂ, ਚਲੋ ਆਜੋ ਬੈਠੋ। ਹਾਂ, ਗੋਬਿੰਦ ਨਾਲ ਨੇ ਵੀ ਤੇਰੀ ਖਿੱਚ ਲਈ, ਇੱਧਰ ਛੋਟੂ ਨੇ ਵੀ ਤੇਰੀ ਖਿੱਚ ਲਈ ਸਾਡੇ ਨੇ। ਚੱਕ ਦਾਂਗੇ ਫੱਟੇ। ਲਓ ਵੀ ਜੱਟੋ, ਸਾਰੀਆਂ ਟਰਾਲੀਆਂ ਪਹੁੰਚ ਗਈਆਂ ਮੰਡੀ 'ਚ ਤੜਕੇ ਤੜਕੇ, ਸਵੇਰੇ 6 ਵਜੇ ਦਾ ਟਾਈਮ ਆ। ਹਾਂ ਜੀ, ਕਿਆ ਹਾਲ ਆ? ਠੀਕ ਆ, ਇੱਧਰ ਵੀ ਪਹੁੰਚ ਗਈਆਂ।
ਇਹ ਦੋਸਤੋ ਆ ਗਈ ਫਲਾਈਂਗ ਗੈਂਗ। ਇਹ ਫਲਾਈਂਗ ਆ ਬਾਈ, ਜੀਰੀਆਂ ਨੂੰ ਢੇਰੀਆਂ ਨੂੰ ਪੈਂਦੀ ਹੈ ਇਹ, ਤੇ ਇਹਨਾਂ ਨੂੰ ਵੀ ਢੇਰੀਆਂ ਤੋਂ ਬਚਾ ਕੇ ਰੱਖਣਾ ਪੈਂਦਾ। ਤੇ ਇਧਰਲੇ ਪਾਸੇ ਆ ਗਏ ਆਪਣੇ ਚਾਰੇ ਪੁਰਾਣੇ ਖੁੰਡ, ਲੈ ਗਏ ਨੇ ਟਰਾਲੀਆਂ। ਤੇ ਬਾਬਿਓ, ਅੱਜ ਤੁਹਾਨੂੰ ਦਿੱਤੀ ਆ 26 ਜੀਰੀ ਬਾਰੇ ਜਾਣਕਾਰੀ, ਕਿਵੇਂ ਲੱਗੀ ਉਹ ਵੀ ਤੁਸੀਂ ਦੱਸ ਦਿਓ ਲਾਈਕ ਕਮੈਂਟ ਕਰਕੇ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਆਪਾਂ ਪੰਜਾਬ 01 ਵੱਢਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅਗਲੇ ਵਲੌਗ ਵਿੱਚ। ਧੰਨਵਾਦ।
ਤੋਲਾਂਗੇ ਇਹਨੂੰ, ਜੇ ਇਹ ਨਾ ਤੋਲੀਆਂ ਫੇਰ ਨਹੀਂ ਆਉਂਦੀਆਂ, ਫਿਰ ਹੋਰ ਦੇਖਾਂਗੇ ਘਰ ਕੋਈ।